ਨਾ ਹੋਗਾ ਤੇ ਅਸੀਂ ਮੋਟਰਸਾਈਕਲ ਤੇ ਚੱਲ ਜਾਂਗੇ, ਬਸ ਤੁਸੀਂ ਜਾਣ ਵੱਲੋਂ ਮਨਾ ਲਓ।
ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਫਿਰ ਅਨਮੋਲ ਨਾਲ ਵਾ, ਤੰਗ ਤੰਗ ਹੋਣੀ ਆ।
ਹਾਂਜੀ।
ਕੋਈ ਗੱਲ ਨਹੀਂ, ਮੈਂ ਮੈਨੂੰ ਪੁੱਛਣਾ, ਠੀਕ ਹੈ?
ਪੁੱਛ ਲਓ ਤੁਸੀਂ ਤੇ ਮੈਂ ਹੋਰ ਜਿਹੜਾ ਰਹਿ ਗਿਆ ਉਹ ਕੰਮ ਕਰ ਲਾਂ।
ਹਾਂ, ਕੋਈ ਨਹੀਂ, ਕਰ ਲਓ, ਨਿਬੇੜ ਲਓ ਕੰਮ। ਆਪ ਨਹੀਂ ਕਰੀਏ ਕਿਸੇ ਨਾਲ ਗੱਲ, ਠੀਕ ਹੈ ਨਾ?
ਨਹੀਂ ਨਹੀਂ, ਦੋ ਵਾਰੀ ਹੋ-
ਆਪ ਨਾ ਕਰਿਓ ਕਿਸੇ ਨਾਲ ਗੱਲ, ਠੀਕ ਹੈ ਨਾ?
ਠੀਕ ਠੀਕ, ਕੋਈ ਗੱਲ ਨਹੀਂ, ਤੁਸੀਂ ਕਰ ਲਓ।
ਮੈਂ ਹੋ ਕਰਦਾ ਹਾਂ
ਠੀਕ ਕਰ ਦੋ ਬਸ।
ਜਾਂ ਦਲਜੀਤ ਕੋ ਤੇ ਜਾਂ ਸੰਦੀਪ ਕੋ।
ਚੱਲ ਕੋਈ ਨਹੀਂ, ਉਹ ਤੇ ਤੁਸੀਂ ਪਹਿਲਾਂ ਹੀ ਕਿਹਾ ਸੀ ਵੀ ਜੇ ਗੱਡੀ ਵੱਲੋਂ ਨਾ ਕਰਨਗੇ ਤੇ ਅਸੀਂ ਫਿਰ ਕੇ।
ਇੱਕ
ਚੱਲ ਕੋਈ ਗੱਲ ਨਹੀਂ, ਇਹ ਗੱਲ ਤੇ ਤੁਹਾਨੂੰ ਪਹਿਲਾਂ ਹੀ ਪਤਾ ਸੀ। ਵੇਖੀ ਜਾਂਦਾ ਮੇਰੇ ਵੱਲ।
ਇੱਕ।
ਚੱਲ ਕੋਈ ਗੱਲ ਨਹੀਂ, ਇਹ ਗੱਲ ਤੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਜੇ ਉਹ ਨਾ ਕਰ ਟਕ ਟਕ ਹੀ ਲਗਾ ਕੇ ਵੇਖੀ ਕਾਹਤੋਂ ਜਾਂਦਾ ਵਾ।
ਵੇਖੀ ਜਾ ਯਾਰ, ਲੈ ਯਾਰ ਤਾਂ ਹੱਦ ਹੋ ਗਈ। ਹੁਣ ਮੰਨ ਲਾ ਸੀਨ ਕਰਨ ਦੇ ਆ, ਆਹ ਬੰਦਿਆਂ ਨੇ ਵੇਖਣਾ ਵਾ, ਕਿਹਦੀ ਕਰੀ ਦਾ ਵੇਖਿਆ।
ਕਦੇ ਭਾਜੀ ਏਦਾਂ ਵੇਖਿਆ ਹੋਵੇ ਤੇ।
ਕੱਢ ਲਿਆ। ਇੱਕ।
ਚੱਲ ਕੋਈ ਗੱਲ ਨਹੀਂ, ਇਹ ਗੱਲ ਤੇ ਤੁਸੀਂ ਪਹਿਲਾਂ ਹੀ ਸੋਚੀ ਸੀ ਵੀ ਜੇ ਸਲਾਹ ਕਹਿਣਗੇ ਵੀ ਮੈਂ ਵੱਡਾ ਵਾਂ ਤੇ ਮੈਨੂੰ ਪੁੱਛਦੇ ਨਹੀਂ ਹੈਗੇ।
ਨਹੀਂ ਨਹੀਂ, ਡੈਡੀ ਨੂੰ ਤੇ ਪੁੱਛ ਕੇ ਹੀ, ਪੁੱਛ ਕੇ ਪੁੱਛ ਕੇ ਇਦਾਂ ਕਰਨਾ।
ਤੇ ਬਾਕੀ ਕੋਈ ਗੱਲ ਨਹੀਂ, ਹੌਲੀ ਹੌਲੀ ਸਾਰੇ ਕੰਮ ਕਰ ਲਾਂਗੇ। ਮੈਂ ਕਿਹੜਾ ਪਿੰਡ ਰੋਜ਼ ਜਾਣਾ ਵਾ।
ਹੂੰ, ਨਹੀਂ ਨਹੀਂ, ਕੋਈ ਗੱਲ ਨਹੀਂ, ਕੱਟ ਲੈ ਇੱਥੋਂ ਲਵਲੀ।
ਗੱਲ ਵਾ।
ਕੋਈ ਨਹੀਂ, ਮੈਂ ਮੰਗ ਲਊਗਾ ਗੱਡੀ ਉੱਥੋਂ ਮੰਗ ਲਊ।
ਬਣਾਓ ਚੰਗਾ।
ਵੇਖਿਆ ਵੀ ਮੈਂ ਉਹਦੀ ਗੱਡੀ ਲੈ ਕੇ ਜਾਣੀ, ਇਹ ਗੱਲ 'ਚ ਵੀ ਇਹਨਾਂ ਨੂੰ ਔਖ ਵਾ। ਮਾਈਕ ਲਾਓ ਬਈ।
ਮਾਈਕ ਲਾਓ।
ਇੱਕ
ਫੋਨ ਵੀ ਨਹੀਂ ਚੁੱਕਣ ਡਿਆ, ਕਿੱਥੇ ਗਿਆ ਹੋਊਗਾ? ਚੱਲ ਗਿਆ ਹੋਣਾ ਕਿਤੇ ਕੰਮ।
ਦੋ ਇੱਕ
ਕੰਮ ਹੀ ਕੋਈ ਲਵਲੀ?
ਉਹ ਕੰਮ ਕੰਮ ਤੇ ਕੋਈ ਨਹੀਂ, ਕੰਮ ਕੰਮ।
ਕੰਮ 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 ਕੰਮ।
ਚਲੋ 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 ਚੱਲ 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 ਚੱਲ।
ਇੱਕ
ਲਵਲੀ, ਕੰਮ ਹੀ ਕੋਈ?
ਉਹ ਕੰਮ ਤੇ ਦਲਜੀਤ ਕੋਈ ਨਹੀਂ।
ਇੱਕ।
ਸਲਾਹਾਂ ਵੀ ਯਾਰ ਨੂੰ ਚੰਗੀਆਂ ਦੇਣ ਡਿਆ ਵਾਂ, ਹਵਾ ਹਵਾ ਵਿਗੜੀ ਆ ਉਹਦੀ।
ਮੇਰਾ ਇਰਾਦਾ ਅਨਮੋਲ ਆਊਗਾ ਨਾ ਸਕੂਲੋਂ ਤੇ ਫਿਰ ਕੱਲ ਸ਼ਾਮੀ ਚੱਲ ਜਾਂਗੇ ਤੇ ਪਰਸੋਂ ਸ਼ਾਮੀ ਆ ਜਾਂਗੇ।
ਹੂੰ।
ਕੱਟ ਲਾ ਹੁਣ, ਇੱਥੇ ਆ ਜਾ ਹੁਣ ਲੱਗ। ਇੱਕ।
ਦਲਜੀਤ ਪੁੱਤ ਕੰਮ ਕਰਨ ਡਿਆ ਵਾ।
ਉਹ ਸੰਡੇ ਮੈਂ ਕਿਹੜਾ ਸੰਡੇ
ਮੈਂ ਵੀ ਇਹ ਭੈਣ ਜੀ ਹੱਸਿਆ ਹੀ ਹੱਸਿਆ ਹੀ ਏਦਾਂ ਹੀ ਏਦਾਂ ਹੀ ਮਹਾਰਾਜ, ਏਦਾਂ ਹੀ।
ਨਹੀਂ ਵੇਖਿਆ ਭਲਾ ਬਾਈ, ਇਦਾਂ ਹੀ ਚਲਾਉਣਾ ਜਿੱਦਾਂ ਚਲਾਇਆ ਵਾ। ਬਿਲਕੁਲ। ਹੁਣ ਚਾਰ ਪੈਸੇ ਜੋ ਆ ਗਏ ਆ।
ਉਹ ਬੜੀ ਵੱਧ ਵਾ ਨਾ, ਉਹ ਬੜੀ ਚਲਾਕ ਵਾ ਨਾ।
ਜਿੱਦਾਂ ਉਹਨੇ ਕਹਿ ਕੇ ਭੇਜਿਆ, ਉਦਾਂ ਹੀ ਉਹਨੇ ਕਹਿਤਾ ਅੱਗੇ ਜਾ ਕੇ।
ਤੇ ਗੱਡੀ ਤਾਂ ਨਹੀਂ ਦੇਣੀ ਅਸੀਂ?
ਗੱਡੀ ਮੈਂ ਗੱਲ ਕਰਨੀ ਸੀ।
ਜਾਵੇ ਫਿਰ ਉਹਨਾਂ ਕੋਲ ਚੱਲ ਜਾ ਕਰੇਗੇ।
ਮੈਂ ਉਹਨੂੰ ਵੀ ਕਿਹਾ, ਮੈਂ ਕਿਹਾ ਭਰਾ ਦੇ ਬਣਿਆ ਨਾ, ਦੇਈ ਜਾ ਸਲਾਮਾਂ ਕਿੰਨੇ ਕੁ ਦੇਣੀਆਂ।
ਅੱਗੇ ਮਾਂ ਪਿਓ ਵਾਲੀ ਨਹੀਂ ਗੱਲ ਕਰਨੀ।
ਦੋ ਇੱਕ।
ਨਾਲੇ ਤਿੰਨ ਚਾਰ ਦਿਨ ਤੇ ਹੋਏ ਆ ਮਾਂ ਹੋ ਕੇ ਗਈ ਇੱਥੋਂ, ਹੁਣ ਕੀ ਲੋੜ ਇਹਨੂੰ ਜਾਣ ਦੀ?
ਬਾਹਾਂ ਉਧਰੀਆਂ।
ਦੇ ਕੇ ਤੇ ਮੱਥੇ ਮਾਰੋ ਇਹਨਾਂ ਦੇ, ਧਿਆਨ ਤਾਂ ਨਾ ਰਹੂਗਾ ਇਹਨਾਂ ਦਾ ਵੀ।
ਨਹੀਂ, ਇਦਾਂ ਹੀ ਕਰਨਾ ਵਾ। ਡੈਡੀ ਨਾਲ ਮੈਂ ਗੱਲ ਕਰਨੀ ਆ, ਮੈਨੂੰ ਚੇਤਾ ਭੁੱਲ ਗਿਆ ਫਿਰ ਗੱਲ ਕਰਨ ਦਾ। ਡੈਡੀ ਨੂੰ ਮੈਂ ਕਹਿ ਦੇਣਾ ਵਾ ਜਿਹੜਾ ਹੈਗਾ ਨਾ ਇਹਦਾ ਗੱਡੀ ਦਾ ਹਿੱਸਾ, ਗੱਡੀ 'ਚ ਹਿੱਸਾ ਇਹਦਾ। ਮੈਂ ਕਹਿ ਦੇਣਾ ਮੈਂ ਕਹਿ ਦੇਣਾ ਡੈਡੀ ਨੂੰ, ਜਿਹੜਾ ਹਿੱਸਾ ਨਾ ਗੱਡੀ 'ਚ ਰੁਪਈਆ ਲੱਖ ਇਹਨੂੰ ਦੇ ਕੇ ਨਾ ਤੇ ਗੱਲ ਮੁਕਾਈਏ ਸਾਰੀ। ਨਾਲੇ ਤੂੰ ਵੀ ਤੈਨੂੰ ਮਿਲੂਗੀ ਨਾ ਮਹਾਰਾਣੀ, ਉਹਨੂੰ ਕਹਿ ਦੀ ਵੀ।
ਹੱਲਾ ਸ਼ੇਰੀਆਂ ਨਾ ਇਹਨਾਂ ਨੇ ਤਾਂ ਅੱਗੇ ਭੂਵੇ ਉਹਨਾਂ ਨੂੰ ਚੜਾਇਆ ਵਾ ਵੀ ਡੈਡੀ ਸਾਡੇ ਵੱਲ ਵਾ, ਡੈਡੀ ਸਾਡੇ ਵੱਲ ਦੀ ਗੱਲ ਕਰਦੇ ਆ, ਮੰਮੀ ਦੀ ਕੀ ਲੋੜ ਵਾ, ਦਲਜੀਤ ਦੀ ਕੀ ਲੋੜ ਵਾ। ਤੇ ਕੋਈ ਗੱਲ ਨਹੀਂ, ਕਰਨ ਮਰਜ਼ੀਆਂ ਆਪਣੀਆਂ, ਕਰਨ ਫਿਰ ਆਪਣੀਆਂ ਮਰਜ਼ੀਆਂ। ਇੱਕ ਨਾ ਇਹਦਾ ਜਿਹੜਾ ਦੋਸਤ ਬਣਿਆ ਲਵਲੀ।
ਮੇਰੀ ਗੱਲ ਸੁਣ, ਹੁਣ ਆਹ ਪੈਸਾ ਧੇਲਾ ਜਿਹੜਾ ਉਹਨੇ ਵਰਕਸ਼ਾਪ ਖੋਲੀ ਆ, ਉਹ ਲਵਲੀ ਨੇ ਦਿੱਤਾ, ਅਸੀਂ ਦਿੱਤਾ ਉਹਨੂੰ ਕੁਛ ਘਰੋਂ?
ਆਹ ਲਵ ਆਹੋ ਲਵਲੀ ਨੇ ਦਿੱਤਾ ਵਾ। ਤੁਸੀਂ ਇੰਨੇ ਯਕੀਨ ਨਾਲ ਕਿੱਦਾਂ ਕਹਿਤਾ ਵੀ ਉਹਨੇ ਪੈਸੇ ਦਿੱਤੇ ਤੇ ਫੇਰ ਕੰਮ ਖੋਲਿਆ ਵਾ? ਜੇ ਦਿੱਤੇ ਵੀ ਹੋਣਗੇ ਨਾ, ਹਦਾਰੇ ਹੀ ਦਿੱਤੇ ਹੋਣਗੇ।
ਕੀ ਕਰ ਸਕਦਾ, ਸਾਰੇ ਤੇ ਆਪਾਂ ਆਪਣੀਆਂ ਮਰਜ਼ੀਆਂ ਕਰਨ ਡੇ ਆ। ਅੱਗੇ ਉਹਦੇ ਕੋਲ ਪੈਸਾ ਧੇਲਾ ਹੈ ਨਹੀਂ ਸੀ ਤੇ ਪੁੱਛ ਕੇ ਜਾਂਦਾ ਸੀ ਤੇ ਲੈ ਕੇ ਜਾਂਦਾ ਸੀ, ਹੁਣ ਉਹਦੇ ਕੋਲ ਵੀ ਹੋ ਗਏ ਆ ਤੇ ਉਹਨੂੰ ਵੀ ਕੀ ਲੋੜ ਆ ਪੁੱਛਣ ਦੀ? ਤੇ ਨਾਲੇ ਦਲਜੀਤ ਕਿਹੜਾ ਮੈਨੂੰ ਪੁੱਛ ਕੇ ਜਾਂਦਾ ਕਿਤੇ ਜਾਂਦਾ ਤੇ।
ਕਿਤੇ ਜਾਂ
ਨਾ ਹੋਗਾ ਤੇ ਅਸੀਂ ਮੋਟਰਸਾਈਕਲ ਤੇ ਚੱਲ ਜਾਂਗੇ, ਬਸ ਤੁਸੀਂ ਜਾਣ ਵੱਲੋਂ ਮਨਾ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਫਿਰ ਅਨਮੋਲ ਨਾਲ ਵਾ, ਤੰਗ ਤੰਗ ਹੋਣੀ ਆ।
ਹਾਂਜੀ,
ਕੋਈ ਗੱਲ ਨਹੀਂ, ਮੈਂ ਮੈਨੂੰ ਪੁੱਛਣਾ, ਠੀਕ ਹੈ?
ਪੁੱਛ ਲਓ ਤੁਸੀਂ ਤੇ ਮੈਂ ਹੋਰ ਜਿਹੜਾ ਰਹਿ ਗਿਆ ਉਹ ਕੰਮ ਕਰ ਲਾਂ।
ਹਾਂ, ਕੋਈ ਨਹੀਂ, ਕਰ ਲਓ, ਨਿਬੇੜ ਲਓ ਕੰਮ। ਆਪ ਨਹੀਂ ਕਰੀਏ ਕਿਸੇ ਨਾਲ ਗੱਲ, ਠੀਕ ਹੈ ਨਾ?
ਨਹੀਂ ਨਹੀਂ, ਦੋ ਵਾਰੀ ਹੋ-
ਆਪ ਨਾ ਕਰਿਓ ਕਿਸੇ ਨਾਲ ਗੱਲ, ਠੀਕ ਹੈ ਨਾ?
ਠੀਕ ਠੀਕ, ਕੋਈ ਗੱਲ ਨਹੀਂ, ਤੁਸੀਂ ਕਰ ਲਓ।
ਮੈਂ ਹੋ ਕਰਦਾ ਹਾਂ,
ਠੀਕ ਕਰ ਦੋ ਬਸ।
ਜਾਂ ਦਲਜੀਤ ਕੋ ਤੇ ਜਾਂ ਸੰਦੀਪ ਕੋ।
ਚੱਲ ਕੋਈ ਨਹੀਂ, ਉਹ ਤੇ ਤੁਸੀਂ ਪਹਿਲਾਂ ਹੀ ਕਿਹਾ ਸੀ ਵੀ ਜੇ ਗੱਡੀ ਵੱਲੋਂ ਨਾ ਕਰਨਗੇ ਤੇ ਅਸੀਂ ਫਿਰ ਕੇ।
ਇੱਕ
ਚੱਲ ਕੋਈ ਗੱਲ ਨਹੀਂ, ਇਹ ਗੱਲ ਤੇ ਤੁਹਾਨੂੰ ਪਹਿਲਾਂ ਹੀ ਪਤਾ ਸੀ। ਵੇਖੀ ਜਾਂਦਾ ਮੇਰੇ ਵੱਲ।
ਇੱਕ
ਚੱਲ ਕੋਈ ਗੱਲ ਨਹੀਂ, ਇਹ ਗੱਲ ਤੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਜੇ ਉਹ ਨਾ ਕਰ ਟਕ ਟਕ ਹੀ ਲਗਾ ਕੇ ਵੇਖੀ ਕਾਹਤੋਂ ਜਾਂਦਾ ਵਾ।
ਵੇਖੀ ਜਾ ਯਾਰ, ਲੈ ਯਾਰ, ਦੱਸ ਹੱਦ ਹੋ ਗਈ। ਹੁਣ ਮੰਨ ਲਾ ਸੀਨ ਕਰਨ ਦੇ ਆ, ਕੱਲ ਬੰਦਿਆਂ ਨੂੰ ਵੇਖਣਾ ਕਿਹਦੀ ਕਰੀ ਦਾ ਵੇਖਿਆ।
ਕਦੇ ਭਾਜੀ ਏਦਾਂ ਵੇਖਿਆ ਹੋਵੇ ਤੇ।
ਕੱਢ ਲਿਆ। ਇੱਕ।
ਚੱਲ ਕੋਈ ਗੱਲ ਨਹੀਂ, ਇਹ ਗੱਲ ਤੇ ਤੁਸੀਂ ਪਹਿਲਾਂ ਹੀ ਸੋਚੀ ਸੀ ਵੀ ਜੇ ਸਲਾਹ ਕਹਿਣਗੇ ਵੀ ਮੈਂ ਵੱਡਾ ਵਾਂ ਤੇ ਮੈਨੂੰ ਪੁੱਛਦੇ ਨਹੀਂ ਹੈਗੇ।
ਨਹੀਂ ਨਹੀਂ, ਡੈਡੀ ਨੂੰ ਤੇ ਪੁੱਛ ਕੇ ਹੀ, ਪੁੱਛ ਕੇ ਪੁੱਛ ਕੇ ਇਦਾਂ ਕਰਨਾ।
ਤੇ ਬਾਕੀ ਕੋਈ ਗੱਲ ਨਹੀਂ, ਹੌਲੀ ਹੌਲੀ ਸਾਰੇ ਕੰਮ ਕਰ ਲਾਂਗੇ। ਮੈਂ ਕਿਹੜਾ ਪਿੰਡ ਰੋਜ਼ ਜਾਣਾ ਵਾ।
ਹੂੰ, ਨਹੀਂ ਨਹੀਂ, ਕੋਈ ਗੱਲ ਨਹੀਂ, ਕੱਟ ਲੈ ਇੱਥੋਂ। ਲਵਲੀ ਗੱਲ ਵਾ, ਕੋਈ ਨਹੀਂ, ਮੈਂ ਮੰਗ ਲਊਗਾ ਗੱਡੀ ਉੱਥੋਂ ਮੰਗ।
ਬਣਾਓ। ਚੰਗਾ,
ਵੇਖਿਆ ਕਿ ਮੈਂ ਉਹਦੀ ਗੱਡੀ ਲੈ ਕੇ ਜਾਣੀ, ਇਹ ਗੱਲ 'ਚ ਵੀ ਇਹਨਾਂ ਨੂੰ ਔਖ ਵਾ। ਮਾਈਕ ਲਾਓ ਬਈ।
ਮਾਈਕ ਲਾਓ।
ਇੱਕ
ਫੋਨ ਵੀ ਨਹੀਂ ਚੁੱਕਣ ਡਿਆ, ਕਿੱਥੇ ਗਿਆ ਹੋਊਗਾ? ਚੱਲ ਗਿਆ ਹੋਣਾ ਕਿਤੇ ਕੰਮ।
ਦੋ ਇੱਕ
ਕੰਮ ਹੀ ਕੋਈ ਲਵਲੀ?
ਉਹ ਕੰਮ ਕੰਮ ਤੇ ਕੋਈ ਨਹੀਂ, ਕੰਮ ਕੰਮ।
ਕੰਮ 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 ਕੰਮ।
ਚਲੋ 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 ਚੱਲ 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 ਚੱਲ।
ਇੱਕ
ਲਵਲੀ, ਕੰਮ ਹੀ ਕੋਈ?
ਉਹ ਕੰਮ ਤੇ ਦਲਜੀਤ ਕੋਈ ਨਹੀਂ।
ਇੱਕ।
ਸਲਾਹਾਂ ਵੀ ਯਾਰ ਨੂੰ ਚੰਗੀਆਂ ਦੇਣ ਡਿਆ ਵਾਂ, ਹਵਾ ਹਵਾ ਵਿਗੜੀ ਆ ਉਹਦੀ।
ਮੇਰਾ ਇਰਾਦਾ ਅਨਮੋਲ ਆਊਗਾ ਨਾ ਸਕੂਲੋਂ ਤੇ ਫਿਰ ਕੱਲ ਸ਼ਾਮੀ ਚੱਲ ਜਾਂਗੇ ਤੇ ਪਰਸੋਂ ਸ਼ਾਮੀ ਆ ਜਾਂਗੇ।
ਹੂੰ।
ਕੱਟ ਲਾ ਹੁਣ, ਇੱਥੇ ਆ ਜਾ ਹੁਣ ਲੱਗ। ਇੱਕ।
ਦਲਜੀਤ ਪੁੱਤ ਕੰਮ ਕਰਨ ਡਿਆ ਵਾ।
ਉਹ ਸੰਡੇ ਮੈਂ ਕਿਹੜਾ ਸੰਡੇ।
ਨਹੀਂ ਵੇਖਿਆ ਭਲਾ ਬਾਈ, ਇਦਾਂ ਹੀ ਚਲਾਉਣਾ ਜਿੱਦਾਂ ਚਲਾਇਆ ਵਾ। ਬਿਲਕੁਲ। ਹੁਣ ਚਾਰ ਪੈਸੇ ਜੋ ਆ ਗਏ ਆ।
ਉਹ ਬੜੀ ਵੱਧ ਵਾ ਨਾ, ਉਹ ਬੜੀ ਚਲਾਕ ਵਾ ਨਾ।
ਜਿੱਦਾਂ ਉਹਨੇ ਕਹਿ ਕੇ ਭੇਜਿਆ, ਉਦਾਂ ਹੀ ਉਹਨੇ ਕਹਿਤਾ ਅੱਗੇ ਜਾ ਕੇ।
ਤੇ ਗੱਡੀ ਤਾਂ ਨਹੀਂ ਦੇਣੀ ਅਸੀਂ?
ਗੱਡੀ ਮੈਂ ਗੱਲ ਕਰਨੀ ਸੀ।
ਜਾਵੇ ਫਿਰ ਉਹਨਾਂ ਕੋਲ ਚੱਲ ਜਾ ਕਰੇਗੇ।
ਮੈਂ ਉਹਨੂੰ ਵੀ ਕਿਹਾ, ਮੈਂ ਕਿਹਾ ਭਰਾ ਦੇ ਬਣਿਆ ਨਾ, ਦੇਈ ਦਾ ਸਲਾਮਾਂ ਕਿੰਨੇ ਕੁ ਦੇਣੀਆਂ।
ਅੱਗੇ ਮਾਂ ਪਿਓ ਵਾਲੀ ਨਹੀਂ ਗੱਲ ਕਰਨੀ।
Two one.
ਨਾਲੇ ਤਿੰਨ ਚਾਰ ਦਿਨ ਤੇ ਹੋਏ ਆ ਮਾਂ ਹੋ ਕੇ ਗਈ ਇੱਥੋਂ, ਹੁਣ ਕੀ ਲੋੜ ਇਹਨੂੰ ਜਾਣ ਦੀ?
ਬਾਵਾਂ ਉਧਰੀਆਂ।
ਦੇ ਕੇ ਤੇ ਮੱਥੇ ਮਾਰੋ ਇਹਨਾਂ ਦੇ, ਧਿਆਨ ਤਾਂ ਨਾ ਰਹੂਗਾ ਇਹਨਾਂ ਦਾ ਵੀ।
ਨਹੀਂ, ਇਦਾਂ ਹੀ ਕਰਨਾ ਵਾ। ਡੈਡੀ ਨਾਲ ਮੈਂ ਗੱਲ ਕਰਨੀ ਆ, ਮੈਨੂੰ ਚੇਤਾ ਭੁੱਲ ਗਿਆ ਫਿਰ ਗੱਲ ਕਰਨ ਦਾ। ਡੈਡੀ ਨੂੰ ਮੈਂ ਕਹਿ ਦੇਣਾ ਵਾ ਵੀ ਜਿਹੜਾ ਹੈਗਾ ਨਾ ਇਹਦਾ ਗੱਡੀ ਦਾ ਹਿੱਸਾ, ਗੱਡੀ 'ਚ ਹਿੱਸਾ ਇਹਦਾ। ਮੈਂ ਕਹਿ ਦੇਣਾ
Two one.
ਮੈਂ ਕਹਿ ਦੇਣਾ ਡੈਡੀ ਨੂੰ, ਜਿਹੜਾ ਹਿੱਸਾ ਨਾ ਗੱਡੀ 'ਚ ਰੁਪਈਆ ਲੱਖ, ਇਹਨੂੰ ਦੇ ਕੇ ਨਾ ਤੇ ਗੱਲ ਮੁਕਾਈਏ ਸਾਰੀ। ਨਾਲੇ ਤੂੰ ਵੀ, ਤੈਨੂੰ ਮਿਲੂਗੀ ਨਾ ਮਹਾਰਾਣੀ, ਉਹਨੂੰ ਕਹਿ ਦੀ ਵੀ।
ਹੱਲਾ ਸ਼ੇਰੀਆਂ ਨਾ ਇਹਨਾਂ ਨੇ ਤਾਂ ਅੱਗੇ ਭੂਵੇ ਉਹਨਾਂ ਨੂੰ ਚੜਾਇਆ ਵਾ ਵੀ ਡੈਡੀ ਸਾਡੇ ਵੱਲ ਵਾ, ਡੈਡੀ ਸਾਡੇ ਵੱਲ ਦੀ ਗੱਲ ਕਰਦੇ ਆ, ਮੰਮੀ ਦੀ ਕੀ ਲੋੜ ਵਾ, ਦਲਜੀਤ ਦੀ ਕੀ ਲੋੜ ਵਾ। ਤੇ ਕੋਈ ਗੱਲ ਨਹੀਂ, ਕਰਨ ਮਰਜ਼ੀਆਂ ਆਪਣੀਆਂ, ਕਰਨ ਫਿਰ ਆਪਣੀਆਂ ਮਰਜ਼ੀਆਂ। ਇੱਕ ਨਾ ਇਹਦਾ ਜਿਹੜਾ ਦੋਸਤ ਬਣਿਆ ਲਵਲੀ।
ਮੇਰੀ ਗੱਲ ਸੁਣ, ਹੁਣ ਆਹ ਪੈਸਾ ਧੇਲਾ ਜਿਹੜਾ ਉਹਨੇ ਵਰਕਸ਼ਾਪ ਖੋਲੀ ਆ, ਉਹ ਲਵਲੀ ਨੇ ਦਿੱਤਾ, ਅਸੀਂ ਦਿੱਤਾ ਉਹਨੂੰ ਕੁਛ ਘਰੋਂ?
ਆਹ ਲਵ ਆਹੋ ਲਵਲੀ ਨੇ ਦਿੱਤਾ ਵਾ। ਤੁਸੀਂ ਇੰਨੇ ਯਕੀਨ ਨਾਲ ਕਿੱਦਾਂ ਕਹਿਤਾ ਵੀ ਉਹਨੇ ਪੈਸੇ ਦਿੱਤੇ ਤੇ ਫੇਰ ਕੰਮ ਖੋਲਿਆ ਵਾ? ਜੇ ਦਿੱਤੇ ਵੀ ਹੋਣਗੇ ਨਾ, ਹਦਾਰੇ ਹੀ ਦਿੱਤੇ ਹੋਣਗੇ।
ਬਸ ਕੀ ਕਰ ਸਕਦਾ, ਸਾਰੇ ਤੇ ਆਪਾਂ ਆਪਣੀਆਂ ਮਰਜ਼ੀਆਂ ਕਰਨ ਡੇ ਆ। ਅੱਗੇ ਉਹਦੇ ਕੋਲ ਪੈਸਾ ਧੇਲਾ ਹੈ ਨਹੀਂ ਸੀ ਤੇ ਪੁੱਛ ਕੇ ਜਾਂਦਾ ਸੀ ਤੇ ਲੈ ਕੇ ਜਾਂਦਾ ਸੀ, ਹੁਣ ਉਹਦੇ ਕੋਲ ਵੀ ਹੋ ਗਏ ਆ ਤੇ ਉਹਨੂੰ ਵੀ ਕੀ ਲੋੜ ਆ ਪੁੱਛਣ ਦੀ? ਤੇ ਨਾਲੇ ਦਲਜੀਤ ਕਿਹੜਾ ਮੈਨੂੰ ਪੁੱਛ ਕੇ ਜਾਂਦਾ ਕਿਤੇ ਜਾਂਦਾ ਤੇ।
ਕਿਤੇ ਜਾਂ।